संत फेरिस मसीह जी U S A आ रहे हैं। अगर आप परेशान हो अपने पति पत्नी के क्लेशों से, अपने बिजनेस फेलियर से, अपने नशों से, अपनी बीमारियों से, सिर्फ एक प्रार्थना आपकी सब परेशानी दूर कर देगी।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਮਾਂ ਪੁੱਤ ਚਾਵਾਂ ਨਾਲ ਖਾਣ ਗਏ ਸੀ ਗੋਲ ਗੱਪੇ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ। ਪੁੱਤ ਨੂੰ ਲੈ ਗਿਆ ਆਪਣੇ ਨਾਲ ਤੇ ਮਾਂ ਨੂੰ ਭੇਜ ਦਿੱਤਾ ਸਿੱਧਾ ਹਸਪਤਾਲ ਦੇ ਵਿੱਚ। ਜੀ ਹਾਂ, ਮਾਮਲਾ ਇੱਕ ਉਸੇ ਤਰ੍ਹਾਂ ਦਾ ਹੈਰਾਨੀਜਨਕ ਨਿਕਲ ਕੇ ਸਾਹਮਣੇ ਆਇਆ ਤੇ ਖੰਨਾ ਦੇ ਵਿੱਚ ਇੱਕ ਮਾਂ ਪੁੱਤ ਹੈਗੇ ਸੀ ਜੋ ਕਿ ਗੋਲ ਗੱਪੇ ਖਾਣ ਨੂੰ ਜਾਂਦੇ ਪਏ ਗਏ ਸੀ ਕਿ ਰਸਤੇ ਦੇ ਵਿੱਚ ਉਹਨਾਂ ਨੂੰ ਜਿਹੜੀ ਗੱਡੀ ਦੀਆਂ ਲਾਈਨਾਂ ਹੈਗੀਆਂ ਸੀ ਉਹਨੂੰ ਪਾਰ ਕਰਕੇ ਜਾਣਾ ਸੀ, ਕਿ ਜਦੋਂ ਕਹਿੰਦੇ ਆ ਹੋਣੀ ਸਿਰ ਦੇ ਉੱਤੇ ਆ ਕੇ ਨੱਚਦੀ ਆ ਤੇ ਬੰਦਾ ਅੰਨਾ ਤੇ ਬੋਲਾ ਹੋ ਜਾਂਦਾ ਹੈਗਾ ਆ। ਟ੍ਰੇਨ ਗੱਡੀ ਕਦੋਂ ਆ ਕੇ ਉਹਨਾਂ ਦੇ ਉੱਤੇ ਚੜ ਗਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ। ਮਾਂ ਜਿਹੜੀ ਹੈਗੀ ਆ ਉਹ ਤਾਂ ਕਾਫੀ ਗੰਭੀਰ ਰੂਪ ਤੇ ਜ਼ਖਮੀ ਹੋ ਚੁੱਕੀ ਹੈਗੀ ਆ, ਉਹਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ। ਲੇਕਿਨ ਜਿਹੜਾ ਜਵਾਨ ਪੁੱਤ ਜਿਹੜਾ ਕਿ ਗੋਲ ਗੱਪੇ ਖਾਣ ਨੂੰ ਕਹਿ ਰਿਹਾ ਸੀ ਮਾਂ ਨੂੰ ਨਾਲ ਲੈ ਕੇ, ਉਹ ਉਸ ਗੱਡੀ ਦੀ ਪੂਰੀ ਤਰ੍ਹਾਂ ਚਪੇਟ ਦੇ ਵਿੱਚ ਆ ਕੇ ਰੱਬ ਨੂੰ ਪਿਆਰਾ ਹੋ ਚੁੱਕਾ ਆ। ਜਮਰਾਜ ਉਹਨੂੰ ਆਪਣੇ ਨਾਲ ਲੈ ਕੇ ਜਾ ਚੁੱਕਾ ਹੈਗਾ ਆ। ਕਹਿਣ ਦਾ ਮਤਲਬ ਇਹ ਹੈਗਾ ਤੇ ਉਹਦੀ ਮੌਤ ਹੋ ਚੁੱਕੀ ਹੈਗੀ ਹੈ, ਜੋ ਕਿ ਦਰਦਨਾਕ ਹਾਦਸਾ ਦਾ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਚੁੱਕੀ ਹੈਗੀ ਹੈ। ਤੁਸੀਂ ਵੀ ਥੋੜਾ ਸੁਚੇਤ ਰਿਹਾ ਕਰੋ, ਕਿਉਂਕਿ ਅੱਜ ਕੱਲ ਤਾਂ ਲੋਕੀ ਜਾਂਦੇ ਕਿਸੇ ਪਾਸੇ ਆ ਤੇ ਲੇਕਿਨ ਵੜ ਕਿਸੇ ਪਾਸੇ ਜਾਂਦੇ ਆ, ਕਿਉਂਕਿ ਟੈਨਸ਼ਨਾਂ, ਪਰੇਸ਼ਾਨੀਆਂ ਔਰ ਗੱਲਾਂ ਇਸ ਤਰ੍ਹਾਂ ਦੀ ਬਣ ਚੁੱਕੀਆਂ ਹੈਗੀਆਂ ਆ। ਬੰਦਾ ਹਰ ਵਕਤ ਸੋਚਾਂ ਦੇ ਸਮੁੰਦਰਾਂ ਦੇ ਵਿੱਚ ਡੁੱਬਾ ਹੀ ਰਹਿੰਦਾ ਹੈਗਾ, ਜਿਹਦੇ ਕਰਕੇ ਵੱਡੇ ਵੱਡੇ ਹਾਦਸੇ ਵੀ ਹੋ ਜਾਂਦੇ ਹੈਗੇ ਆ। ਹੁਣ ਇਸ ਤਰ੍ਹਾਂ ਦਾ ਮਾਮਲਾ ਹੀ ਤੁਹਾਨੂੰ ਦੱਸ ਰਹੇ ਹੈਗੇ ਆ, ਜਿਹੜੇ ਕਿ ਘਰੋਂ ਤਾਂ ਗਏ ਸੀ ਗੋਲ ਗੱਪੇ ਖਾਣ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ, ਜਿਹਦੇ ਕਰਕੇ ਦੋਵਾਂ ਮਾਂ ਪੁੱਤਾਂ ਦੀ ਫਿਲਹਾਲ ਜਿਹੜੀ ਹੈਗੀ ਆ ਉਹ ਖਬਰ ਦੁਖਦਾਈ ਸਾਹਮਣੇ ਆ ਚੁੱਕੀ ਹੈਗੀ ਆ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ। ਮੁਹਾਲੀ ਦੀਆਂ ਸੜਕਾਂ ਤੇ ਲੱਗ ਚੁੱਕੇ ਨੇ ਕੈਮਰੇ, ਹੁਣ ਤੀਸਰੀ ਅੱਖ ਦੇ ਨਾਲ ਕੱਟੇ ਜਾਣਗੇ ਚਲਾਨ।
ਜੇ ਕੋਈ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੈਗੀ ਆ ਆਉਂਦੀ ਹੋਵੇਗੀ ਤਾਂ ਕੈਮਰਾ ਰਾਹੀਂ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤੇ ਅਗਰ ਜੇ ਕੋਈ ਰੂਲ ਤੋੜਦਾ ਨਜ਼ਰ ਆਵੇਗਾ ਕਿ ਜਾਂ ਫਿਰ ਕੋਈ ਹੈਲਮਟ ਨਾ ਪਾਇਆ ਹੋਏਗਾ ਕਿ ਜਾਂ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦਾ ਨਜ਼ਰ ਆਏਗਾ, ਤੇ ਜਿਹੜੀ ਤੀਸਰੀ ਅੱਖ ਹੈਗੀ, ਕੈਮਰੇ ਜਿਹੜੇ ਹੈਗੇ ਆ ਜਿਹੜੇ ਸੜਕਾਂ ਉੱਤੇ ਲੱਗ ਚੁੱਕੇ ਮੁਹਾਲੀ ਦੇ, ਉਹਨਾਂ ਰਾਹੀਂ ਉਹਨਾਂ ਦੇ ਚਲਾਨ ਕੱਟੇ ਜਾਣਗੇ। ਤਾਂ ਫਿਰ ਘਰ ਬੈਠੇ ਹੀ ਉਹਨਾਂ ਦੇ ਮੋਬਾਈਲ ਦੇ ਉੱਤੇ ਮੈਸੇਜ ਆਏਗਾ ਕਿ ਤੁਹਾਡਾ ਚਲਾਨ ਹੋ ਗਿਆ, ਤੁਸੀਂ ਆਹ ਕੰਮ ਕੀਤਾ ਹੈ। ਜੀ ਹਾਂ, ਕਾਫੀ ਲੰਬੇ ਸਮੇਂ ਤੋਂ ਹੈਗਾ ਸੀ ਪੰਜਾਬ ਦੇ ਵਿੱਚ ਨੰਬਰ ਪਲੇਟਾਂ ਬਦਲਾਈਆਂ ਜਾ ਰਹੀਆਂ ਸੀ ਬਾਈਕ ਦੀਆਂ, ਟੂ ਵੀਲਰ ਦੀਆਂ, ਥ੍ਰੀ ਵੀਲਰ ਦੀਆਂ, ਫੋਰ ਵੀਲਰ ਦੀਆਂ, ਤੇ ਲੋਕ ਕਹਿੰਦੇ ਸੀ ਇਹਦਾ ਕੀ ਫਾਇਦਾ ਹੈਗਾ ਆ। ਲੇਕਿਨ ਹੁਣ ਕਿਤੇ ਨਾ ਕਿਤੇ ਉਸ ਨੰਬਰ ਪਲੇਟਾਂ ਬਦਲਾਉਣ ਦਾ ਫਾਇਦਾ ਸਰਕਾਰਾਂ ਨੇ ਦੱਸਿਆ ਹੈ ਕਿ ਜਦੋਂ ਤੁਹਾਡਾ ਨੰਬਰ ਹੀ ਨੰਬਰ ਪਲੇਟ ਬਦਲੀ ਗਈ ਹੈਗੀ ਆ, ਨੰਬਰ ਮੋਬਾਈਲ ਨੰਬਰ ਨਾਲ ਅਟੈਚ ਹੋ ਚੁੱਕੀ ਤੁਹਾਡੀ ਨੰਬਰ ਪਲੇਟ ਤੇ, ਜਦੋਂ ਤੁਸੀਂ ਟ੍ਰੈਫਿਕ ਦੀ ਉਲੰਘਣਾ ਕਰੋਗੇ, ਟ੍ਰੈਫਿਕ ਰੂਲ ਨੂੰ ਕੱਟੋਗੇ ਜਾਂ ਕੋਈ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੰਮ ਕਰੋਗੇ ਕਿ ਜਿਹੜੀ ਕਿ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਹੋਵੇਗੀ, ਤਾਂ ਤੁਹਾਡੀ ਨੰਬਰ ਪਲੇਟ ਦੇ ਨਾਲ ਜਿਹੜਾ ਮੋਬਾਈਲ ਨੰਬਰ ਅਟੈਚ ਹੋਏਗਾ ਉਹਦੇ ਰਾਹੀਂ ਤੁਹਾਡਾ ਆਨਲਾਈਨ ਹੀ ਚਲਾਨ ਕੱਟ ਦਿੱਤਾ ਜਾਏਗਾ ਤੇ ਮੈਸੇਜ ਤੁਹਾਡੇ WhatsApp ਉੱਤੇ ਤੇ ਜਾਂ ਤੁਹਾਡੇ ਟੈਕਸਟ ਮੈਸੇਜ ਦੇ ਉੱਤੇ ਉਹਦਾ ਮੈਸੇਜ ਆ ਜਾਏਗਾ ਕਿ ਤੁਹਾਡਾ ਫਲਾਣੀ ਜਗ੍ਹਾ ਦੇ ਵਿੱਚ ਚਲਾਨ ਹੋ ਚੁੱਕਾ ਹੈਗਾ। ਇਸ ਕਰਕੇ ਹੁਣ ਇਹ ਜਲਦ ਪੰਜਾਬ ਦੇ ਵਿੱਚ ਵੀ ਸ਼ੁਰੂ ਹੋਣ ਹੀ ਜਾ ਰਿਹਾ ਹੈਗਾ, ਜਲਦ ਹੀ ਹੋਵੇਗਾ, ਕਿਉਂਕਿ ਮੁਹਾਲੀ ਦੇ ਵਿੱਚ ਤੇ ਇਹਦੀ ਸ਼ੁਰੂਆਤ ਕਰ ਦਿੱਤੀ ਗਈ ਕਿ ਦੇਖਦੇ ਹਾਂ ਹੁਣ ਪੂਰੇ ਪੰਜਾਬ ਦੇ ਵਿੱਚ ਕਦੋਂ ਇਹ ਸਾਰਾ ਨਿਯਮ ਲਾਗੂ ਹੋਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V, ਮੈਂ ਹਾਂ ਗੁਰਮੀਤ ਸਿੰਘ ਰਾਜਾ।
ਪਿਓ ਨੇ ਚਾਵਾਂ ਨਾਲ ਭੇਜਿਆ ਸੀ ਕੈਨੇਡਾ ਪੁੱਤ ਸਟੱਡੀ ਵੀਜ਼ੇ ਤੇ, ਲੇਕਿਨ ਵਰਤ ਗਿਆ ਭਾਣਾ, ਇੱਕ ਗੱਡੀ ਵਾਲਾ ਰੋਂਗ ਸਾਈਡ ਤੇ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਇਸ ਤਰ੍ਹਾਂ ਗੱਡੀ ਠੋਕੀ ਤੇ ਮੌਕੇ ਦੇ ਉੱਤੇ ਹੀ ਦੋ ਨੌਜਵਾਨ ਮੁੰਡੇ ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਹੈਗੇ ਸੀ, ਉਹਨਾਂ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਡਿੱਗ ਗਿਆ। ਰੋ ਰੋ ਕੇ ਬੁਰਾ ਹਾਲ ਹੈਗਾ ਹੈ। ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਜਿਹੜੀ ਕਿ ਛਾ ਚੁੱਕੀ ਹੈਗੀ ਹੈ ਕਿ ਨਾਲ ਦੇ ਨਾਲ ਪਰਿਵਾਰਕ ਮੈਂਬਰ ਹੁਣ ਆਪਣੇ ਪੁੱਤ ਦੀ ਲਾਸ਼ ਨੂੰ ਉਡੀਕਦੇ ਪਏ ਨੇ, ਸਰਕਾਰਾਂ ਅੱਗੇ ਦੁਹਾਈ ਦਿੰਦੇ ਪਏ ਨੇ ਕਿ ਜਲਦ ਹੀ ਉਹਨਾਂ ਦੇ ਪੁੱਤਾਂ ਦੀ ਲਾਸ਼ ਜਿਹੜੀ ਹੈਗੀ ਉਹ ਪੰਜਾਬ ਦੇ ਵਿੱਚ ਸਾਡੇ ਪਿੰਡ ਵਿੱਚ ਪਹੁੰਚਾਈ ਜਾਵੇ ਤਾਂ ਕਿ ਅਸੀਂ ਉਹਦਾ ਅੰਤਿਮ ਸੰਸਕਾਰ ਰਸਮਾਂ ਦੇ ਨਾਲ ਕਰ ਸਕੀਏ। ਲੇਕਿਨ ਕਿਤੇ ਨਾ ਕਿਤੇ ਗੱਲ ਬਹੁਤ ਵੱਡੀ ਹੈਗੀ ਹੈ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਕਰਜ਼ੇ ਚੁੱਕ ਕੇ ਸਟੱਡੀ ਵੀਜ਼ੇ ਉੱਤੇ ਬਾਹਰ ਪੜ੍ਹਾਈ ਕਰਨ ਵਾਸਤੇ, ਸੋਹਣੇ ਭਵਿੱਖ ਵਾਸਤੇ ਭੇਜਿਆ ਜਾਂਦਾ, ਲੇਕਿਨ ਉੱਥੇ ਜਾ ਕੇ ਜਦੋਂ ਇਹੋ ਜਿਹੇ ਦਰਦਨਾਕ ਹਾਦਸੇ ਹੋ ਜਾਂਦੇ ਆ ਤੇ ਫਿਰ ਬੰਦਾ ਇਹੋ ਹੀ ਸੋਚਦਾ ਆ ਕਿ ਹੋਣੀ ਹੀ ਲੈ ਗਈ ਕੈਨੇਡਾ ਦੀ ਧਰਤੀ ਤੇ, ਅਸੀਂ ਤੇ ਭੇਜਿਆ ਸੀ ਪੁੱਤ ਨੂੰ ਕਮਾਈ ਕਰਨ ਨੂੰ, ਲੇਕਿਨ ਰਸਤੇ ਦੇ ਵਿੱਚ ਉਡੀਕ ਰਿਹਾ ਸੀ ਜਮਰਾਜ, ਜੋ ਕਿ ਸਾਡੇ ਪੁੱਤ ਨੂੰ ਸਾਡੇ ਤੋਂ ਲੈ ਗਿਆ ਖੋਹ ਕੇ। ਜੀ ਹਾਂ, ਕਿਵੇਂ ਦੀ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਤਾਂ ਕਰ ਹੀ ਦਿਆ ਕਰੋ।
ਕਾਰਨ ਉਹਦਾ ਕੀ ਹੈ? ਕਾਰਨ ਵਿਦੇਸ਼ਾਂ ਨੂੰ ਜਾਣ ਦਾ ਜਿਹੜੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ, ਜਿਹੜੀਆਂ ਸਰਕਾਰਾਂ ਇੱਥੇ ਸਾਡੇ ਨੌਜਵਾਨਾਂ ਤੇ ਬਿਨਾਂ ਗੱਲ ਤੋਂ ਪਰਚੇ ਪਾਉਂਦੀਆਂ, ਸਾਡੇ ਨੌਜਵਾਨਾਂ ਨੂੰ ਨਸ਼ੇ ਵੱਲ ਧਕੇਲ ਰਹੀਆਂ, ਸਾਡੇ ਨੌਜਵਾਨਾਂ ਨੂੰ ਨਾ ਰੁਜ਼ਗਾਰ ਮਿਲਣ ਦੇ ਕਾਰਨ ਸਾਡੀ ਨੌਜਵਾਨੀ ਹੈ ਜਿਹੜੀ ਵਿਦੇਸ਼ਾਂ ਨੂੰ ਕੂਚ ਕਰਦੀ ਆ। ਫਿਰ ਉੱਥੇ ਜਾ ਕੇ ਪਤਾ ਨਹੀਂ ਸਾਡੇ ਬੱਚੇ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ, ਕੀ ਉਹਨਾਂ ਦੇ ਨਾਲ ਉੱਥੇ ਹੋ ਰਿਹਾ, ਇੱਥੇ ਪਿੱਛੇ ਮਾਂ ਪਿਓ ਨੂੰ ਕੋਈ ਪਤਾ ਨਹੀਂ। ਤੇ ਜਿਹੜੀ ਇਹ ਘਟਨਾ ਹੋਈ ਆ, ਇਕਲੌਤਾ ਮਾਪਿਆਂ ਦਾ ਪੁੱਤ, ਨਾ ਕੋਈ ਭੈਣ ਨਾ ਕੋਈ ਭਰਾ, ਤੇ ਸਾਰੀ ਜ਼ਿੰਦਗੀ ਲਈ ਮਾਂ ਪਿਓ ਨੂੰ ਆ ਜਿਹੜਾ ਦਾਦੇ ਦਾਦੀ ਨੂੰ ਝੰਜੋੜ ਕੇ ਰੱਖ ਗਈ ਆ। ਕਾਹਨ ਸਿੰਘ ਵਾਲਾ ਪਿੰਡ ਦੇ ਵਿੱਚ ਨਹੀਂ, ਪੂਰੇ ਸਾਡਾ ਬਲਾਕ ਮੋਗਾ ਟੂ ਦੇ ਵਿੱਚ ਅੱਜ ਸੋਗ ਦੀ ਲਹਿਰ ਚੱਲੀ ਜਾਂਦੀ ਹੈ। ਇਹੋ ਜਿਹਾ ਨਿੱਘਾ ਪਰਿਵਾਰ ਕਿ ਅੱਜ ਤੱਕ ਕਿਸੇ ਦੇ ਓਏ ਕਹਿ ਕੇ ਗੱਲ ਕਰਨ ਵਾਲਾ ਨਹੀਂ ਇੰਨਾ। ਸਾਰੇ ਇਹ ਸਾਡੇ ਜਵਾਈ ਆ, ਸਾਡਾ ਪ੍ਰਾਹੁਣਾ ਤੇ ਸਾਡੇ ਭਾਂਜੇ ਦਾ ਜਿਹੜਾ ਬੇਟਾ ਸੀ ਜਿਹਦੀ ਅੱਜ ਡੈਥ ਹੋਈ ਆ। ਸੋ ਸਾਡੇ ਲਈ ਤਾਂ ਭਰਾਵਾ ਅੱਜ ਸਾਡਾ ਤਾਂ ਦੇਸ਼ ਆ ਜਿਹੜਾ ਸੁੰਨਾ ਹੋ ਗਿਆ। ਤੇ ਅਸੀਂ ਤਾਂ ਸਰਕਾਰ ਤੋਂ ਪੂਰੀ ਜ਼ੋਰ ਮੰਗ ਕਰਦੇ ਹਾਂ, ਅਸੀਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਸਾਡੇ ਪੁੱਤ ਦੀ ਇਹ ਡੈੱਡ ਬੋਡੀ ਹੈ ਜਿਹੜੀ ਪਿੰਡ ਕਾਹਨ ਸਿੰਘ ਵਾਲਾ ਦੇ ਵਿੱਚ ਪਹੁੰਚਾਈ ਜਾਵੇ, ਤਾਂ ਕਿ ਅਸੀਂ ਉਹਨੂੰ ਵੇਖ ਕੇ ਆਪਦੀਆਂ ਅੱਖਾਂ ਠੰਡੀਆਂ ਕਰ ਲਈਏ।
ਔਰ ਆਪਣੇ ਦਿੱਲੀ ਦੀ ਸੈਂਟਰ ਸਰਕਾਰ ਤੋਂ, ਵਿਦੇਸ਼ ਮੰਤਰੀ ਤੋਂ, ਕੈਨੇਡਾ ਦੇ ਵਿਦੇਸ਼ ਮੰਤਰੀ ਤੋਂ ਵੀ ਮੰਗ ਕਰਦੇ ਹਾਂ ਔਰ ਪੰਜਾਬ ਸਟੇਟ ਗੌਰਮੈਂਟ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਉਸ ਹੋਣਹਾਰ ਬੇਟੇ ਦੀ ਜਿਹੜੀ ਹੈਗੀ ਹੈ ਡੈੱਡ ਬੋਡੀ, ਉਹ ਸਾਡੇ ਪੰਜਾਬ ਦੇ ਵਿੱਚ ਔਰ ਡਿਸਟ੍ਰਿਕਟ ਮੋਗਾ ਦੇ ਪਿੰਡ ਕਾਹਨ ਸਿੰਘ ਵਾਲਾ ਵਿਖੇ ਅਸੀਂ ਮੰਗ ਕਰਦੇ ਹਾਂ, ਪੁਰਜ਼ੋਰ ਮੰਗ ਕਰਦੇ ਹਾਂ ਵੀ ਡੈੱਡ ਬੋਡੀ ਜਿਹੜੀ ਹੈਗੀ ਉਹ ਉਹ ਛੇਤੀ ਤੋਂ ਛੇਤੀ ਉਪਰਾਲਾ ਕਰਕੇ ਸਾਡੇ ਕਾਹਨ ਸਿੰਘ ਵਾਲੇ ਪਿੰਡ ਪਹੁੰਚਾਈ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.